ਕੋਈ ਤਰੀਕਾ ਹੈ ਸ਼ਹਿਰ ਦਾ, ਕੋਈ ਸ਼ਹਿਰ ਦਾ ਫੇਸ ਹੁੰਦਾ ਹੈ, ਕੋਈ ਸ਼ਹਿਰ ਦਾ ਫਿਜ਼ਾ ਹੁੰਦੀ ਹੈ। ਹਰ ਥਾਂ ਤੇ ਜਿੱਥੇ ਦੇਖੋ ਟ੍ਰੈਫਿਕ, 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 ਨਿਕਲੇ ਨਹੀਂ ਜਾਣਾ। ਪਰ I will take another meeting, review ਸਿਰਫ ਲੈਂਡ ਬ੍ਰਾਂਚ ਦਾ ਹੋਏਗਾ ਇੱਕ ਮਹੀਨੇ ਬਾਅਦ। ਸਾਡਾ ਸ਼ਹਿਰ ਹੈ, ਇਹਨੂੰ ਰਲ ਮਿਲ ਕੇ ਆਪਾਂ ਠੀਕ ਕਰੀਏ। ਮੈਨੂੰ ਹੀ ਫਿਕਰ ਹੈ, ਤੁਹਾਨੂੰ ਤੁਹਾਡੀ ਕੋਈ ਡਿਊਟੀ ਨਹੀਂ ਬਣਦੀ।
ਕਿਉਂਕਿ ਦੇਖੋ, ਜੇ ਸੜਕ ਦੇ ਉੱਪਰ ਜੇ ਕੋਈ ਰੇਹੜੀ ਕੋਈ ਵੀ ਹੈ, ਗੱਡੀ ਵੀ ਖੜੀ ਹੈ, ਤੇ ਉਹ ਟ੍ਰੈਫਿਕ ਵਾਲੇ ਦੀ ਕੋਈ ਜ਼ਿੰਮੇਵਾਰੀ ਸਰ?
ਸੋ ਇਸ ਗੱਲ ਨੂੰ, ਇਹਨੂੰ ਲਾਈਟਲੀ ਨਾ ਲਿਓ, and if you take it lightly, will be at your own peril. ਮੈਨੂੰ ਨਾ ਦੁਬਾਰਾ ਮੁੜ ਕੇ ਆ ਕੇ ਮੈਨੂੰ ਕਹੋ ਵੀ ਸਾਡੀ ਮਾਫ ਕਰ ਦਿਓ, ਮਦਦ ਕਰ ਦਿਓ। ਜੇ ਮੈਨੂੰ ਦਿਖਦਾ, ਤੁਹਾਨੂੰ ਨਹੀਂ ਦਿਖਦਾ?
ਸਰ, ਉਹਦੇ ਵਿੱਚ ਗੱਲ ਸਰ ਸਿਰਫ ਇੰਨੀ ਹੈ, ਹੁਣ ਅਸੀਂ ਰੇਹੜੀ ਚੱਕ ਕੇ ਲਿਆਵਾਂਗੇ ਸਰ, ਗੱਲ ਇਹ ਨਹੀਂ ਹੈ ਫਿਰ ਜੋ ਔਰ ਆਪਸ਼ਨ ਕੋਈ ਨਹੀਂ ਸਰ।
ਤੁਹਾਨੂੰ ਰੋਕਿਆ ਕਿਹਨੇ? ਤੁਹਾਨੂੰ ਰੋਕਿਆ ਕਿਹਨੇ?
ਸਰ, ਉਹਦੇ ਚਲੋ ਇਲੈਕਸ਼ਨ ਥੋੜਾ ਜਿਹਾ ਨੇੜੇ ਕਰਕੇ ਅਸੀਂ ਥੋੜਾ ਜਿਹਾ ਲੀਨੀਐਂਟ ਸੀ ਕਿ ਚਲੋ ਗਰੀਬ ਬੰਦੇ ਨੂੰ ਕਿਉਂ ਤੰਗ ਕਰਨਾ, ਇਹ ਤੇ ਚੱਕ ਲਿਆਵਾਂਗੇ ਸਰ।
ਚੀਮਾ ਸਾਹਿਬ, ਦੇਖੋ, ਗਰੀਬ ਬੰਦਾ ਹੈ ਨਾ, ਆਪਾਂ ਉਹਨੂੰ ਜਗ੍ਹਾ ਦੇ ਰਹੇ ਹਾਂ।
ਜੀ।
ਰੇਹੜੀ ਮਾਰਕੀਟ ਦੇ ਵਿੱਚ ਆਪਣਾ ਦੂਜਾ ਸ਼ੈੱਡ ਲੱਗਣਾ।
ਜੀ।
ਠੀਕ ਹੈ, ਉਹ ਲਗਾ ਕੇ ਉੱਥੇ ਉਹਨਾਂ ਨੂੰ ਕਹੋ ਲਾਇਸੈਂਸ। ਅੱਛਾ, ਕਿਸੇ ਵੀ ਰੇਹੜੀ ਦਾ ਲਾਇਸੈਂਸ ਹੈ?
ਸਰ, ਵੈਸੇ ਕਾਰਡ ਕਾਰਡ ਦਿੱਤੇ ਨੇ।
ਤੁਸੀਂ ਚੈੱਕ ਕਰ ਦਿਓ। ਹਾਂ, ਕਾਰਡ ਜਿਹੜੇ ਨੇ। ਇੰਨਾ ਤਾਂ ਮੈਨੂੰ ਵੀ ਪਤਾ ਹੈ, ਦੋ ਅੱਖਰ ਮੈਂ ਵੀ ਪੜ੍ਹਿਆ ਕਿ ਜਿਹੜੀਆਂ ਰੇਹੜੀਆਂ ਨੇ ਉਹ ਮੂਵ ਕਰਨੀਆਂ ਚਾਹੀਦੀਆਂ ਨੇ, ਇੱਕ ਥਾਂ ਤੇ ਸਟੇਸ਼ਨਰੀ ਨਹੀਂ ਹੋਣੀਆਂ ਚਾਹੀਦੀਆਂ। ਸਭ ਕੁਝ ਜਾਣਦੇ ਹੋਏ ਜੇ ਆਪਾਂ ਉਹਨੂੰ ਫਿਰ ਉਹੀ ਗੱਲ ਆ ਜਾਂਦੀ ਹੈ ਵੀ ਆਪਾਂ ਇਗਨੋਰ ਕਰ ਦਈਏ, ਅਵੋਇਡ ਕਰ ਦਈਏ, ਦੇਖੀਏ ਨਾ। ਇਹ ਵੱਧ ਰਿਹਾ ਟ੍ਰੈਫਿਕ ਕਿਉਂ ਹੋ ਰਿਹਾ, ਐਕਸੀਡੈਂਟਸ ਹੋ ਰਹੇ ਨੇ, ਆਈ ਸੋਰ ਹੈ। ਕੋਈ ਇੱਕ ਇੱਕ ਫਾਇਦਾ ਤਾਂ ਦੱਸ ਦਿਓ ਨਾ ਚੀਜ਼ਾਂ ਦਾ। ਵੱਧਦੇ ਵੱਧਦੇ ਜਾਂਦੇ ਜਾਂ ਹਰ ਥਾਂ ਤੇ ਵੱਧਦੀਆਂ ਜਾ ਰਹੀਆਂ ਨੇ ਜਿੱਥੇ ਦੇਖੋ। ਤੁਹਾਡੇ ਨਿਗਰਾਨੀ ਹੇਠ ਹੋ ਰਿਹਾ ਸਾਰਾ ਕੁਝ।
ਸਰ, ਇੱਕ ਹਾਈਵੇ ਹੈ ਰਾਜਪੁਰਾ।
ਘਰ ਦੇ ਬਾਹਰ ਲਵਾ ਲੈਣਾ। ਕੋਈ ਤਰੀਕਾ ਹੈ ਸ਼ਹਿਰ ਦਾ, ਕੋਈ ਸ਼ਹਿਰ ਦਾ ਫੇਸ ਹੁੰਦਾ ਹੈ, ਕੋਈ ਸ਼ਹਿਰ ਦਾ ਫਿਜ਼ਾ ਹੁੰਦੀ ਹੈ। ਹਰ ਥਾਂ ਤੇ ਜਿੱਥੇ ਦੇਖੋ ਟ੍ਰੈਫਿਕ, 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 ਨਿਕਲੇ ਨਹੀਂ ਜਾਣਾ। ਮੈਂ ਦੁਬਾਰਾ I will take another meeting, review ਸਿਰਫ ਲੈਂਡ ਬ੍ਰਾਂਚ ਦਾ ਹੋਏਗਾ ਇੱਕ ਮਹੀਨੇ ਬਾਅਦ। ਠੀਕ ਹੈ ਜੀ। Let me make it very clear, ਇਸ ਤੋਂ ਬਾਅਦ ਮੈਂ I will not give you any second chances. ਰੇਹੜੀਆਂ ਜਿੱਥੇ ਐਲੋਕੇਟ ਆਪਾਂ ਕਿਹਾ ਫੂਡ ਸਟਰੀਟ ਹੈ, ਸਾਨੂੰ ਪਤਾ ਹੈ ਗਰੀਬ ਬੰਦੇ ਨੇ, ਆਪਾਂ ਕਿਸੇ ਦਾ ਨੁਕਸਾਨ ਨਾ ਕਰੀਏ। ਪੋਲੋ ਗਰਾਊਂਡ ਦਾ ਸਟ੍ਰੈਚ ਚੌੜਾ ਹੈ, ਮੋਦੀ ਕਾਲਜ ਤੋਂ ਲੈ ਕੇ ਬ੍ਰਿਟਿਸ਼ ਕੋਐਡ ਸਕੂਲ ਚੌਂਕ ਤੱਕ, ਉੱਥੇ ਲਵਾ ਦਿਓ ਰੇਹੜੀਆਂ ਸਾਈਡ ਤੇ ਜਿਹੜੀਆਂ ਲੱਗੀਆਂ ਖਾਣ ਪੀਣ ਵਾਲੀਆਂ। ਕਿਉਂ ਲੱਗਣਗੀਆਂ ਉੱਥੇ ਥਾਪਰ, ਕਿਉਂ ਲੱਗਣਗੀਆਂ ਉੱਥੇ ਲੀਲਾ ਭਵਨ, ਕਿਉਂ ਲੱਗਣਗੀਆਂ ਬਾਈਪਾਸ ਦੇ ਬਾਹਰ? ਸਾਡਾ ਸ਼ਹਿਰ ਹੈ, ਇਹਨੂੰ ਰਲ ਮਿਲ ਕੇ ਆਪਾਂ ਠੀਕ ਕਰੀਏ। ਮੈਨੂੰ ਹੀ ਫਿਕਰ ਹੈ, ਤੁਹਾਨੂੰ ਤੁਹਾਡੀ ਕੋਈ ਡਿਊਟੀ ਨਹੀਂ ਬਣਦੀ। ਜਦੋਂ ਤੁਸੀਂ ਇੰਚਾਰਜ ਹੋ, ਤੁਹਾਡੇ ਹੁੰਦੇ ਵੀ ਰੋੜੀ ਫੁੱਟਾਂ ਦੇ ਬਾਹਰ ਕਿਵੇਂ ਲੱਗੇ ਹੋਏ ਨੇ ਉਹ ਟਰੋਲੀਆਂ? 10 ਵਾਰੀ ਚੱਕਦੇ ਹੋ, ਫਿਰ 10 ਦਿਨ ਬਾਅਦ ਉੱਥੇ, ਫਿਰ ਉੱਥੇ। ਕਮਿਸ਼ਨਰ ਸਾਹਿਬ ਨੇ ਡਿਊਰਿੰਗ ਇਲੈਕਸ਼ਨ ਕਿੰਨੀਆਂ ਕੀਤੀਆਂ ਐਕਸ਼ਨ ਲਏ, ਫਿਰ ਉੱਥੇ। ਹੁਣ ਇੱਕ ਵਾਰੀ ਉਹਨਾਂ ਨੂੰ ਕੋਲ ਜਗ੍ਹਾ, ਜਿਹੜਾ ਉਹ ਪਲਾਟ ਹੈਗਾ ਖਾਲੀ, ਉੱਥੇ ਲਾਉਣ। ਸੜਕ ਦੇ ਵਿੱਚ 60 ਫੁੱਟ ਦੀ ਰੋਡ ਹੈ, 20 ਫੁੱਟ ਦੀ ਜਿਹੜੀ ਹੈ ਰਹਿ ਜਾਂਦੀ ਹੈ ਕਮਿਊਟਿੰਗ ਵਾਸਤੇ। ਇਹਨੂੰ ਪੂਰਾ ਸੀਰੀਅਸਲੀ ਲਿਓ ਇਸ ਗੱਲ ਨੂੰ, ਇਹਨੂੰ ਲਾਈਟਲੀ ਨਾ ਲਿਓ, and if you take it lightly, will be at your own peril. ਮੈਨੂੰ ਨਾ ਦੁਬਾਰਾ ਮੁੜ ਕੇ ਆ ਕੇ ਮੈਨੂੰ ਕਹੋ ਵੀ ਸਾਡੀ ਮਾਫ ਕਰ ਦਿਓ, ਮਦਦ ਕਰ ਦਿਓ।
ਸਰ, ਇਹਦੇ ਵਿੱਚ ਇੱਕ ਬੇਨਤੀ ਜ਼ਰੂਰ ਕਰਨੀ ਹੈ ਸਰ। ਸਰ, ਠੀਕ ਹੈ, ਸਾਡੇ ਪਾਰਟ ਤੇ ਅਸੀਂ ਰੈਗੂਲਰ ਸਾਡੀ ਟੀਮ, ਹੁਣ ਕੱਲ੍ਹ ਦੇਖੋ 3 ਦਿਨ ਹੋ ਗਏ ਆ, ਸਾਡਾ ਇੰਸਪੈਕਟਰ ਹੈ, ਸ਼ਾਮੀ 7-8 ਵਜੇ ਗੁਰਬਖਸ਼ ਕਲੋਨੀ, ਤ੍ਰਿਪੜੀ ਸਾਰੇ ਨੇ ਰਾਉਂਡ ਲਾਇਆ, ਪਰ ਉਹਦੇ ਵਿੱਚ ਸਾਨੂੰ ਪੈਰਲਲ ਸਪੋਰਟ ਸਰ ਟ੍ਰੈਫਿਕ ਦੀ ਵੀ ਚਾਹੀਦੀ। ਹੁਣ ਉਹਦੇ ਵਿੱਚ ਕੀ ਸੀ ਸਰ, ਜਿਵੇਂ ਅਨਾਰਦਾਨਾ ਚੌਂਕ ਸੀ ਜਾਂ ਮੋਦੀ ਕਾਲਜ ਵਾਲੀ ਸਾਈਡ, ਇੱਥੇ ਦੋ ਤਿੰਨ ਪੁਲਿਸ ਵਾਲੇ ਪੱਕੇ ਖੜੇ ਹੁੰਦੇ ਸੀ।
ਹੋ ਜਾਏਗਾ ਜੀ।
ਉਹ ਸਰ ਬਿਲਕੁਲ ਨਹੀਂ, ਕਿਉਂਕਿ ਦੇਖੋ ਜੇ ਸੜਕ ਦੇ ਉੱਪਰ ਜੇ ਕੋਈ ਰੇਹੜੀ ਕੋਈ ਵੀ ਹੈ, ਗੱਡੀ ਵੀ ਖੜੀ ਹੈ, ਤੇ ਉਹ ਟ੍ਰੈਫਿਕ ਵਾਲੇ ਦੀ ਕੋਈ ਜ਼ਿੰਮੇਵਾਰੀ ਸਰ ਨਗਰ ਨਿਗਮ ਦੀ ਥੋੜੀ ਸਰ।
ਡੀਐਸਪੀ
ਹੁਣ ਅਸੀਂ ਰੇਹੜੀ ਹੈ, ਜੇ ਕੋਈ ਖੜਾ ਹੈ, ਪੱਕਾ ਖੜਾ ਹੈ, ਆਏ ਹੀ ਲਾਇਬਲ ਹੈ। ਹੁਣ ਜੇ ਅਸੀਂ ਸੌਫਟ ਸੀ ਸਰ, ਅਸੀਂ ਸਖਤ ਹੋ ਜਾਂਦੇ ਸਰ ਪੂਰੇ। ਹੁਣ ਜੇ ਛੱਡਣੀ ਨਹੀਂ ਸਰ, ਸਿੱਧੀ ਗੱਲ ਜਾਂ ਜੁਰਮਾਨਾ ਲਾਵਾਂਗੇ ਸਰ।
ਤੁਸੀਂ ਆਪਣਾ ਤੁਸੀਂ ਜੋ ਤੁਹਾਡੀ ਜੂਰਿਸਡਿਕਸ਼ਨ ਹੈ ਨਾ, ਜੋ ਤੁਸੀਂ ਕਰਨਾ ਤੁਸੀਂ ਉਹ ਕਰੋ ਜੀ।
ਜੀ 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 ਜੀ
ਟ੍ਰੈਫਿਕ ਵਾਲਾ ਮੈਂ ਕਹਿ ਦਿੰਦਾ, ਬਟ ਤੁਸੀਂ ਜਿਹੜਾ ਹੈ you have to ensure ਕਿ ਰੋਡ ਸਾਈਡ ਜਿਹੜੀਆਂ ਕਲੀਅਰ ਹੋਣ।
ਠੀਕ ਹੈ ਸਰ, ਠੀਕ ਹੈ।